ਸਤਿ ਸ਼੍ਰੀ ਅਕਾਲ ਜੀ, D5 channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਪ੍ਰਤਾਪ ਸਿੰਘ ਬਾਜਵਾ ਦਾ ਵੱਡਾ ਬਿਆਨ, ਪੰਜਾਬ ਤੇ ਚੜ੍ਹੇਗਾ 5 ਲੱਖ ਕਰੋੜ ਦਾ ਕਰਜ਼ਾ, ਸਾਡੀ ਸਰਕਾਰ ਕਰੂ ਹੱਲ। bikram majithia ਦੀਆਂ ਵੱਧ ਸਕਦੀਆਂ ਮੁਸ਼ਕਲਾਂ, ਐਨਸੀਬੀ ਦੀ ਐਂਟਰੀ, ਵਕੀਲ ਦਾ ਖੁੱਲ੍ਹਾ ਚੈਲੰਜ, ਕਿਹਾ ਲਗਾ ਕੇ ਦਿਖਾਓ ਐਨਡੀਪੀਐਸ। ਜਲੰਧਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, 3.1 ਕਿਲੋਗ੍ਰਾਮ ਹੈਰੋਇਨ, 3 ਲਗਜ਼ਰੀ ਕਾਰਾਂ ਤੇ ਗੈਰ ਕਾਨੂੰਨੀ ਹਥਿਆਰਾਂ ਸਮੇਤ ਦੋਸ਼ੀ ਗ੍ਰਿਫਤਾਰ। ਪੰਜਾਬ ਦੇ 15 ਜ਼ਿਲ੍ਹਿਆਂ 'ਚ ਭਾਰੀ ਮੀਂਹ ਤੇ ਮੌਸਮ ਖਰਾਬ ਹੋਣ ਕਾਰਨ ਅਲਰਟ, ਚੌਕਸ ਰਹਿਣ ਦੀ ਚੇਤਾਵਨੀ। ਹੁਣ ਖਬਰਾਂ ਵਿਸਥਾਰ ਨਾਲ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਵੱਡੀ ਚਿੰਤਾ ਜਤਾਈ ਹੈ। ਮੋਗਾ ਪਹੁੰਚੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਸਰਕਾਰ ਬਹੁਤ ਤੇਜ਼ੀ ਨਾਲ ਪੰਜਾਬ ਦਾ ਕਰਜ਼ਾ ਵਧਾ ਰਹੀ ਹੈ। ਉਹਨਾਂ ਅੰਦਾਜ਼ਾ ਲਗਾਇਆ ਕਿ ਇਹ ਸਰਕਾਰ ਜਾਂਦੇ ਜਾਂਦੇ ਪੰਜਾਬ ਉੱਤੇ 5 ਲੱਖ ਕਰੋੜ ਰੁਪਏ ਦਾ ਕਰਜ਼ਾ ਛੱਡ ਜਾਵੇਗੀ, ਜਿਸ ਨੂੰ ਸਾਡੀ ਸਰਕਾਰ ਨੂੰ ਲਾਹੁਣਾ ਪਵੇਗਾ।
ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਕੇਜਰੀਵਾਲ ਸਾਹਿਬ, ਜਦੋਂ ਕੇਜਰੀਵਾਲ ਸਾਹਿਬ ਪੰਜਾਬ 'ਚ ਅਖੀਰਲੇ ਫੇਜ਼ 'ਚ ਆਏ, ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ, ਕੇਜਰੀਵਾਲ ਸਾਹਿਬ, 2.5 ਲੱਖ ਕਰੋੜ ਦਾ 75 ਸਾਲਾਂ 'ਚ ਕਰਜ਼ਾ ਹੋ ਗਿਆ, ਤੁਹਾਡੇ ਕੋਲ ਤਰੱਕੀ ਵਾਸਤੇ, ਤੁਹਾਡੇ ਡਿਵੈਲਪਮੈਂਟ ਵਾਸਤੇ ਤੇ ਸਾਡੇ ਕੋਲ ਪੈਸਾ ਹੈ ਨਹੀਂ। ਤੁਸੀਂ ਕਿਰਪਾ ਕਰਕੇ ਦੱਸੋ, ਜੇ ਪਰਿਵਰਤਨ ਆਣਾ ਹੈ, ਤੁਸੀਂ ਕਹਿੰਦੇ ਹੋ ਕਾਂਗਰਸ ਨੂੰ ਵੀ ਛੱਡੋ, ਅਕਾਲੀ ਦਲ ਭਾਜਪਾ ਨੂੰ ਵੀ ਛੱਡੋ, ਜੇ ਤੁਹਾਨੂੰ ਅਸੀਂ ਅਪਣਾਈਏ, ਦੱਸੋ ਕਿ ਪੈਸੇ ਕਿੱਥੋਂ ਆਉਣਗੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ? ਕੇਜਰੀਵਾਲ ਸਾਹਿਬ ਦੇ ਮੈਂ ਤੁਹਾਨੂੰ ਸਟੇਟਮੈਂਟ ਦੱਸਦਾ। ਉਹ ਕਹਿਣ ਲੱਗੇ, ਮੈਂ ਰੈਵਨਿਊ ਅਫਸਰ ਰਿਹਾ ਇੰਡੀਅਨ ਰੈਵਨਿਊ ਸਰਵਿਸਿਜ਼ 'ਚ, ਸੀਨੀਅਰ ਮੋਸਟ ਇਨਕਮ ਟੈਕਸ ਦਾ ਮੈਂ ਅਫਸਰ ਸੀ। ਮੇਰੀ ਜੇ ਫੋਰਟੇ ਹੈ, ਮੇਰੀ ਜਿਹੜੀ ਤਾਕਤ ਹੈ ਜਾਂ ਮੇਰੀ ਐਕਸਪਰਟੀਜ਼ ਹੈ, ਉਹ ਇਸੇ ਗੱਲ 'ਚ ਹੈ ਕਿ ਰੈਵਨਿਊ ਰਿਸੋਰਸਸ ਕਿਸ ਤਰ੍ਹਾਂ ਲੈ ਕੇ ਆਣੇ। ਉਹਨਾਂ ਦੋ ਕਈਆਂ ਗੱਲਾਂ ਮੋਟੇ ਤੌਰ ਤੇ ਲੈ ਕੇ ਆਇਆ ਕਿ ਪੰਜਾਬ ਦਾ ਬਜਟ ਅੱਜ ਤੋਂ 3.5 ਸਾਲ ਪਹਿਲੇ ਸੀ 1,70,000 ਕਰੋੜ। ਕੇਜਰੀਵਾਲ ਸਾਹਿਬ ਕਹਿੰਦੇ ਤੇ 40% ਇਹਦੇ ਵਿੱਚ ਚੋਰੀ ਚੱਲਦੀ, ਕਮਿਸ਼ਨ ਚੱਲਦੀ, ਡਾਕਾ ਚੱਲਦਾ। ਚਲੋ 40 ਛੱਡ ਲਓ, ਕਹਿੰਦੇ ਮੈਂ ਘੱਟ ਤੋਂ ਘੱਟ 20% ਇਸੇ ਬਜਟ ਦੇ ਵਿੱਚੋਂ ਪੈਸੇ ਕੱਢ ਕੇ, ਚੋਰੀ ਬੰਦ ਕਰਕੇ, ਕਮਿਸ਼ਨਸ ਬੰਦ ਕਰਕੇ ਪੰਜਾਬ ਨੂੰ ਹਰ ਸਾਲ 34,000 ਕਰੋੜ ਰੁਪਈਆ ਦਊਂਗਾ। 20% ਦਾ ਮਤਲਬ ਹੋਇਆ 1,70,000 ਦਾ 34,000। ਦੂਜਾ ਉਹਨਾਂ ਨੇ ਕਿਹਾ 20,000 ਮੈਂ ਦਊਂਗਾ ਤਿੰਨ ਦਰਿਆਵਾਂ ਚੋਂ ਜਿਹੜੀ ਮਾਈਨਿੰਗ ਹੁੰਦੀ, ਮੈਂ 20,000 ਕਰੋੜ ਸਾਲਾਨਾ ਦਿਆ ਕਰੂੰਗਾ। ਤਾਂ ਉਹਨਾਂ ਕਿਹਾ 34 ਤੇ 20, 54,000 ਕੱਲਾ ਹੀ ਬੜਾ, ਹੋਰ ਮੈਂ ਨਾ ਮੈਂ ਕਰਜ਼ਾ ਲਵਾਂ। ਇਹ ਵੀ ਨਾਲ ਕਹੀ 1 ਰੁਪਿਆ ਅਸੀਂ ਕਰਜ਼ਾ ਨਹੀਂ ਲਾਂਗੇ। ਮੇਰੀ ਕੋਸ਼ਿਸ਼ ਹੋਏਗੀ ਕਿ ਅਗਲੇ 5 ਸਾਲਾਂ 'ਚ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੇਵਾਂ। ਜੇ ਨਾ ਮੁਕਤ ਹੋ ਸਕਿਆ, ਮੈਂ ਘੱਟ ਤੋਂ ਘੱਟ ਅੱਧ ਪਚੱਧ ਤੱਕ ਪਹੁੰਚਾ ਦੂੰ। ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਣ ਲੱਗਾ।
ਮਾਈਨਿੰਗ ਦੇ ਵਿੱਚੋਂ ਮੈਂ ਲੀਡਰ ਆਫ the opposition, ਸਾਨੂੰ ਸਾਲ ਦਾ ਆ ਰਿਹਾ 270 ਕਰੋੜ ਰੁਪਈਆ ਐਵਰੇਜ ਪਿਛਲੇ 3.5 ਸਾਲ 270। ਤਾਂ ਮੈਂ ਪੁੱਛਣਾ ਚਾਹੁੰਦਾ, 19,770 ਕਰੋੜ ਰੁਪਈਆ ਮੈਨੂੰ ਕਿਰਪਾ ਕਰਕੇ ਦੱਸਣ ਆ ਜਿਹੜੇ ਨੇ ਕੇਜਰੀਵਾਲ ਸਾਹਿਬ ਕਿ 19,700 ਕਰੋੜ ਰੁਪਈਆ ਕਿੱਥੇ ਗਿਆ? ਉਹਦਾ ਮਤਲਬ ਸਿੱਧੇ ਤੌਰ ਤੇ ਚੋਰੀ ਹੋਇਆ। ਤੁਸੀਂ ਆਪ ਮੰਨਿਆ ਕਿ ਮੈਂ ਇਹ ਦਊਂਗਾ। 34,000 ਕਰੋੜ ਤਾਂ ਅਜੇ ਤੱਕ 3 ਸਾਲਾਂ 'ਚ 1,01,000 ਕਰੋੜ ਰੁਪਈਆ ਬਣਦਾ ਸੀ, 1 ਰੁਪਈਆ ਨਹੀਂ ਆਇਆ ਪੰਜਾਬ 'ਚੋਂ। ਕਿੱਥੇ ਗਿਆ ਪੈਸਾ ਜੀ? ਹੁਣ ਕਰਜ਼ੇ ਦੀ ਗੱਲ ਦੱਸਣ ਲੱਗਾ। ਜਿਹੜਾ ਕਰਜ਼ਾ ਸਾਡੀ ਕਾਂਗਰਸ ਦੀ ਸਰਕਾਰ ਜਦੋਂ ਖਤਮ ਹੁੰਦੀ ਏ, ਉਸ ਟਾਈਮ 2,72,000 ਦਾ ਕਰਜ਼ਾ ਸੀ। ਇਸ ਟਾਈਮ ਅੱਜ ਦੇ ਦਿਨ 4,22,000 ਕਰੋੜ ਦਾ ਹੋ। ਇਸ ਸਾਲ ਦੇ ਐਂਡ ਤੱਕ, ਜਿਹੜਾ ਅਗਲਾ ਸਾਲ ਮਾਰਚ ਤੱਕ, ਇਹ ਤਕਰੀਬਨ 4.5 ਹੋ ਜਾਣਾ ਤੇ ਜਦੋਂ ਤੱਕ ਇਹ ਗਲੋਂ ਲਹਿਣੇ ਨੇ ਆਪਣੇ, ਤਕਰੀਬਨ 5 ਤੱਕ ਪਹੁੰਚ ਜਾਣਾ। 75 ਸਾਲਾਂ 'ਚ 2.5 ਲੱਖ ਕਰੋੜ, 5 ਸਾਲਾਂ 'ਚ 5 ਲੱਖ ਕਰੋੜ, ਇਹ ਤੁਹਾਡੇ ਸਾਹਮਣੇ ਹੀ ਹੈ। ਤੇ ਅਜੇ ਤੇ ਲੋਟਾ 40,000 ਏਕੜ ਦੀ ਹੋਣੀ ਹੈ। ਜਿਹੜਾ ਸਾਰਿਆਂ ਨਾਲੋਂ ਵੱਡਾ ਮੈਗਾ ਸਕੈਮ ਹਿਸਟਰੀ ਦੇ ਵਿੱਚ ਹਿੰਦੁਸਤਾਨ 'ਚ ਹੋਏਗਾ, ਉਹ ਇਹ ਕੇਜਰੀਵਾਲ ਐਂਡ ਕੋ ਅਲੋਂਗ ਵਿਦ ਭਗਵੰਤ ਮਾਨ ਆ ਕਰਨ ਲੱਗੇ ਨੇ, ਜਿਹੜੀ 40,000 ਕਿੱਲਾ ਪੈਲੀ, 24,000 ਤੇ ਕੱਲੀ ਲੁਧਿਆਣੇ 'ਚ ਹੀ।
ਅਕਾਲੀ ਲੀਡਰ bikram ਸਿੰਘ Majithia ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਹੁਣ ਇਸ ਮਾਮਲੇ ਵਿੱਚ ਐਨਸੀਬੀ ਵੀ Majithia ਤੋਂ ਪੁੱਛਗਿੱਛ ਕਰ ਸਕਦੀ ਹੈ। bikram majithia ਦੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਸ ਵਿੱਚ ਉਹਨਾਂ ਦੇ ਵਕੀਲ ਦੇ ਹਵਾਲੇ ਤੋਂ ਲਿਖਿਆ ਗਿਆ ਹੈ ਕਿ DGP Punjab, vigilance chief, Punjab AG ਨੂੰ ਮੇਰੀ ਖੁੱਲ੍ਹੀ ਚੁਣੌਤੀ ਹੈ, ਉਹਨਾਂ ਤੇ ਐਨਡੀਪੀਐਸ ਦੀ ਛੋਟੀ ਤੋਂ ਛੋਟੀ ਧਾਰਾ ਲਗਾ ਕੇ ਦਿਖਾਓ। ਨਸ਼ੇ ਨਾਲ ਜੁੜੀ ਆਮਦਨ ਤੋਂ ਵੱਧ ਸੰਪਤੀ ਦੇ ਮਾਮਲੇ ਵਿੱਚ ਗ੍ਰਿਫਤਾਰ ਸੀਨੀਅਰ ਅਕਾਲੀ ਆਗੂ bikram ਸਿੰਘ Majithia ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਵੱਲੋਂ ਅੰਮ੍ਰਿਤਸਰ ਵਿੱਚ ਉਹਨਾਂ ਦੇ ਘਰ ਤੇ ਅਚਾਨਕ ਰੇਡ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਗ੍ਰਿਫਤਾਰੀ ਮੌਕੇ ਬਹੁਤ ਹੰਗਾਮਾ ਹੋਇਆ। ਵਿਰੋਧੀ ਲੀਡਰਾਂ ਵੱਲੋਂ ਪੰਜਾਬ ਸਰਕਾਰ ਤੇ ਵੱਡੇ ਨਿਸ਼ਾਨੇ ਸਾਧੇ ਗਏ। ਇਸੇ ਦੌਰਾਨ ਪੰਜਾਬ ਸਰਕਾਰ ਦੇ ਆਗੂਆਂ ਦੇ ਬਿਆਨ ਵੀ ਸਾਹਮਣੇ ਆਏ, ਜਿਨ੍ਹਾਂ ਕਿਹਾ ਕਿ ਹੁਣ ਵੱਡੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ, ਤਾਂ ਵਿਰੋਧੀ ਇਸ ਤੋਂ ਪਰੇਸ਼ਾਨ ਕਿਉਂ ਜਾਪ ਰਹੇ ਨੇ? ਜਾਂਚ ਦੌਰਾਨ ਹੁਣ ਇਸ ਮਾਮਲੇ ਵਿੱਚ ਨਾਰਕੋਟਿਕਸ ਕੰਟਰੋਲ ਬਿਊਰੋ ਵੀ Majithia ਨਾਲ ਪੁੱਛਗਿੱਛ ਦੀ ਤਿਆਰੀ ਕਰ ਰਹੀ ਹੈ। ਇਸ ਲਈ ਐਨਸੀਬੀ ਵੱਲੋਂ ਵਿਜੀਲੈਂਸ ਵਿਭਾਗ ਨਾਲ ਸੰਪਰਕ ਕੀਤਾ ਗਿਆ ਹੈ ਤਾਂ ਜੋ ਜਾਂਚ ਨੂੰ ਹੋਰ ਅੱਗੇ ਵਧਾਇਆ ਜਾ ਸਕੇ। ਇਸ ਦੇ ਨਾਲ ਹੀ ਹੋਰ ਕੇਂਦਰੀ ਜਾਂਚ ਏਜੰਸੀਆਂ ਨੇ ਵੀ ਇਸ ਕੇਸ ਤੇ ਨਜ਼ਰ ਬਣਾਈ ਹੋਈ ਹੈ। Majithia ਖਿਲਾਫ ਨਸ਼ੇ ਦੇ ਇਲਜ਼ਾਮਾਂ ਤੇ ਆਮਦਨ ਤੋਂ ਵੱਧ ਜਾਇਦਾਦ ਇਕੱਠੀ ਕਰਨ ਦੇ ਮਾਮਲੇ ਤੇ ਪੰਜਾਬ ਦੀ ਰਾਜਨੀਤੀ ਦਾ ਮਾਹੌਲ ਗਰਮਾ ਦਿੱਤਾ ਹੈ। ਹੁਣ ਇਸ ਕੇਸ ਦੀ ਜਾਂਚ ਦਾ ਦਾਇਰਾ ਹੋਰ ਵਧਦਾ ਜਾ ਰਿਹਾ ਹੈ। ਦੂਜੇ ਪਾਸੇ ਵਿਜੀਲੈਂਸ ਦੀ ਕੋਸ਼ਿਸ਼ ਹੈ ਕਿ 2 ਜੁਲਾਈ ਨੂੰ ਜਦੋਂ bikram majithia ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਤਾਂ ਅਗਲੇ ਪੜਾਅ ਦੀ ਕਾਰਵਾਈ ਕੀਤੀ ਜਾਵੇ। ਉੱਥੇ ਹੀ bikram majithia ਦੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ। ਇਸ ਪੋਸਟ ਵਿੱਚ ਉਹਨਾਂ ਦੇ ਵਕੀਲ ਐਡਵੋਕੇਟ ਦਮਨਵੀਰ ਸਿੰਘ ਸੁਬੂਤੀ ਨੇ ਲਿਖਿਆ ਹੈ ਕਿ ਮੇਰਾ ਖੁੱਲ੍ਹਾ ਚੈਲੰਜ ਹੈ DGP Punjab, vigilance chief ਤੇ ਪੰਜਾਬ ਦੇ ਏਜੀ ਨੂੰ, ਇੱਕ ਵੀ ਛੋਟੀ ਤੋਂ ਛੋਟੀ ਐਨਡੀਪੀਐਸ ਦੀ ਧਾਰਾ ਲਗਾ ਕੇ ਦਿਖਾਓ। ਇਹ ਪੋਸਟ Majithia ਦੇ ਵਕੀਲ ਵੱਲੋਂ ਪ੍ਰਸ਼ਾਸਨਿਕ ਜਾਂਚ ਉੱਤੇ ਸਵਾਲੀਆ ਨਿਸ਼ਾਨ ਖੜ੍ਹੇ ਕਰ ਰਹੇ ਹਨ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਵਿਜੀਲੈਂਸ ਵਿਭਾਗ ਦੀ ਟੀਮ ਅਕਾਲੀ ਆਗੂ bikram ਸਿੰਘ Majithia ਨੂੰ ਡਰੱਗ ਮਨੀ ਨਾਲ ਸੰਬੰਧਿਤ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਜਾਂਚ ਲਈ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਕਈ ਥਾਵਾਂ ਤੇ ਲੈ ਜਾਵੇਗੀ। ਇਸ ਮਾਮਲੇ ਵਿੱਚ Majithia 7 ਦਿਨਾਂ ਦੀ ਰਿਮਾਂਡ ਤੇ ਹੈ। ਵਿਜੀਲੈਂਸ ਵੱਲੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਸੂਤਰਾਂ ਅਨੁਸਾਰ ਗਵਾਹਾਂ ਦੇ ਬਿਆਨਾਂ ਦੇ ਆਧਾਰ ਤੇ ਹੁਣ ਤੱਕ ਮਹੱਤਵਪੂਰਨ ਸੁਰਾਗ ਮਿਲੇ ਹਨ, ਜਿਸ ਦੇ ਆਧਾਰ ਤੇ ਟੀਮ ਵੱਲੋਂ ਤਲਾਸ਼ੀ ਮੁਹਿੰਮ ਅੱਗੇ ਵਧਾਈ ਜਾ ਰਹੀ ਹੈ। ਇਹਨਾਂ ਜਾਣਕਾਰੀ ਦੀ ਪੁਸ਼ਟੀ ਲਈ ਸੰਬੰਧਿਤ ਥਾਵਾਂ ਦੀ ਜਾਂਚ ਜ਼ਰੂਰੀ ਹੈ। ਇਸ ਹਾਈ ਪ੍ਰੋਫਾਈਲ ਮਾਮਲੇ ਨੂੰ ਲੈ ਕੇ ਰਾਜਨੀਤਿਕ ਗਲਿਆਰਿਆਂ ਵਿੱਚ ਵੀ ਹਲਚਲ ਮਚ ਗਈ ਹੈ। ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਕਈ ਵੱਡੇ ਚਿਹਰੇ ਜਾਂਚ ਦੇ ਦਾਇਰੇ ਵਿੱਚ ਆ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ Majithia ਵੱਲੋਂ ਪੰਜਾਬ ਸਰਕਾਰ ਤੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਸਨ। ਉਹਨਾਂ ਵੱਲੋਂ ਖਾਸ ਕਰਕੇ ਨਸ਼ੇ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਸੀ। ਉਹਨਾਂ ਵੱਲੋਂ ਲਗਾਤਾਰ ਪੋਸਟਾਂ ਪਾਈਆਂ ਗਈਆਂ ਕਿ ਪੰਜਾਬ ਦੇ ਨੌਜਵਾਨ ਨਸ਼ੇ ਨਾਲ ਗ੍ਰਸਤ ਨੇ ਤੇ ਪੰਜਾਬ ਦਾ ਬੁਰਾ ਹਾਲ ਹੈ, ਪਰ ਪੰਜਾਬ ਸਰਕਾਰ ਇਸ ਦੇ ਉਲਟ ਦਾਅਵਾ ਕਰ ਰਹੀ ਹੈ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਗਿਆ ਹੈ। ਇਹਨਾਂ ਪੋਸਟਾਂ ਦੇ ਅਚਾਨਕ ਬਾਅਦ bikram majithia ਤੇ ਇੱਕ ਰੇਡ ਹੋਈ, ਜਿਸ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮਾਮਲੇ ਤੇ ਵਿਰੋਧੀ ਆਗੂਆਂ ਨੇ ਪੰਜਾਬ ਸਰਕਾਰ ਨੂੰ ਜੰਮ ਕੇ ਘੇਰਿਆ। ਇਸ ਮਾਮਲੇ ਵਿੱਚ ਕਾਂਗਰਸ ਤੇ ਬੀਜੇਪੀ ਵੀ bikram majithia ਦੇ ਹੱਕ ਵਿੱਚ ਤੇ ਪੰਜਾਬ ਸਰਕਾਰ ਦੇ ਵਿਰੋਧ ਵਿੱਚ ਖੜੀਆਂ ਦਿਖਾਈ ਦਿੱਤੀਆਂ। ਇਸ ਮਾਮਲੇ ਵਿੱਚ bikram majithia ਦੇ ਵਕੀਲ ਵੱਲੋਂ ਕੀਤਾ ਗਿਆ ਦਾਅਵਾ ਕਿੰਨਾ ਕੁ ਸਹੀ ਸਾਬਤ ਹੁੰਦਾ ਹੈ ਤੇ ਇਸ ਚੈਲੰਜ ਤੇ ਪ੍ਰਸ਼ਾਸਨਿਕ ਅਧਿਕਾਰੀ ਕੀ ਬਿਆਨ ਦਿੰਦੇ ਨੇ, ਦੇਖਣਾ ਹੋਵੇਗਾ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਿਆਂ ਵਿਰੁੱਧ ਮੁਹਿੰਮ ਦੇ ਹਿੱਸੇ ਵਜੋਂ ਜਲੰਧਰ ਪੁਲਿਸ ਨੇ ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ ਕੀਤੀ ਹੈ। ਸੀਆਈਏ ਸਟਾਫ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਮੁਲਜ਼ਮ ਦੇ ਕਬਜ਼ੇ ਚੋਂ 13.1 ਕਿਲੋਗ੍ਰਾਮ ਹੈਰੋਇਨ, 5 ਗੈਰ ਕਾਨੂੰਨੀ ਹਥਿਆਰ ਤੇ 3 ਲਗਜ਼ਰੀ ਵਾਹਨ ਬਰਾਮਦ ਕੀਤੇ ਹਨ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਵੱਡੀਆਂ ਮੱਲਾਂ ਮਾਰੀਆਂ ਜਾ ਰਹੀਆਂ ਨੇ। ਇਸ ਦੌਰਾਨ ਪੰਜਾਬ ਪੁਲਿਸ ਵੱਲੋਂ ਹੁਣ ਤੱਕ ਸੈਂਕੜੇ ਕਿਲੋਗ੍ਰਾਮ ਨਸ਼ਾ ਬਰਾਮਦ ਕੀਤਾ ਗਿਆ ਹੈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ। ਇਸੇ ਮੁਹਿੰਮ ਦੌਰਾਨ ਜਲੰਧਰ ਪੁਲਿਸ ਨੇ ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਦੀ ਅਗਵਾਈ ਵਿੱਚ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਮੁਲਜ਼ਮ ਦੇ ਕਬਜ਼ੇ ਵਿੱਚੋਂ 13.1 ਕਿਲੋਗ੍ਰਾਮ ਹੈਰੋਇਨ, 5 ਗੈਰ ਕਾਨੂੰਨੀ 32 ਬੋਰ ਪਿਸਤੌਲ, 32 ਕਾਰਤੂਸ, 3 ਮੈਗਜ਼ੀਨ, 3 ਲਗਜ਼ਰੀ ਵਾਹਨ ਤੇ 22,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਹਾਲਾਂਕਿ ਇਸ ਮਾਮਲੇ ਵਿੱਚ 25 ਮਈ 2025 ਨੂੰ ਪੁਲਿਸ ਨੇ ਦੋ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਅੱਜ ਤੀਜੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਸ਼੍ਰੀਮਤੀ ਧਨਪ੍ਰੀਤ ਕੌਰ ਜੀ IPS, commissioner police Jalandhar ਅਤੇ ਸ਼੍ਰੀ ਮਨਪ੍ਰੀਤ ਸਿੰਘ ਜੀ ਢਿੱਲੋਂ DCP investigation ਅਤੇ ADCP ਸ਼੍ਰੀ ਜਯੰਤੀਪੁਰੀ IPS, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ CIA staff ਦੀ ਟੀਮ ਨੇ ਸੁਰਿੰਦਰ ਕੁਮਾਰ ਜਿਹਦੇ ਇੰਚਾਰਜ ਨੇ ਤੇ ਕਾਫੀ ਡਰੱਗ ਦੀ ਰਿਕਵਰੀ ਕੀਤੀ ਸੀ, ਜਿਹਦੇ ਚੱਲਦਿਆਂ ਪਹਿਲਾਂ 13 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀਗੀ। ਡਿਵੀਜ਼ਨ 8 ਦੇ ਵਿੱਚ ਪਰਚਾ ਦਰਜ ਹੈ 122 ਨੰਬਰ 27 29 21 61 85, ਜਿਹਦੇ ਚੱਲਦਿਆਂ ਬੈਕਵਰਡ ਲਿੰਕ ਦੇ ਵਿੱਚੋਂ ਸੁਖਪ੍ਰੀਤ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹਦੇ ਕੋਲੋਂ 100 ਗ੍ਰਾਮ ਹੈਰੋਇਨ ਅਤੇ 3 ਪਿਸਟਲ 32 ਬੋਰ ਤੇ 6 ਜਿੰਦਾ ਰੌਂਦ ਰਿਕਵਰ ਕੀਤੇ। ਸੁਖਪ੍ਰੀਤ ਦਾ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇ ਵਿੱਚ ਕੌਣ-ਕੌਣ ਵਿਅਕਤੀ ਸ਼ਾਮਲ ਹੈ, ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ। ਇਹ ਵਿਅਕਤੀ ਤੇ ਪਹਿਲਾਂ ਵੀ ਜਿਹੜਾ ਹੈਗਾ ਅੰਮ੍ਰਿਤਸਰ ਕੈਂਟ ਦੇ ਵਿੱਚ ਕੇਸ ਰਜਿਸਟਰ NDPS ਦਾ ਹੋਇਆ, ਜਿਹਦੇ ਵਿੱਚ 3 ਸਾਲ ਜੇਲ੍ਹ ਰਹਿ ਕੇ ਆਇਆ ਸੀ ਅਤੇ ਇਸ ਸਾਲ ਹੀ ਜ਼ਮਾਨਤ ਤੇ ਬਾਹਰ ਆਇਆ ਸੀ ਅਤੇ ਸਲੂਨ ਦਾ ਕੰਮ ਕਰਦਾ ਨਾਲ ਤੇ ਹੁਣ ਦੁਬਾਰਾ ਫਿਰ ਡਰੱਗ ਦਾ ਲੱਗ ਪਿਆ ਕਰਨ ਕੰਮ, ਜਿਹਦੇ ਤਹਿਤ ਹੋਰ ਸਖਤ ਕਾਰਵਾਈ ਕੀਤੀ ਜਾਊਗੀ ਅਤੇ ਪ੍ਰਾਪਰਟੀ ਵਗੈਰਾ ਜਿੱਥੇ ਵੈਰੀਫਾਈ ਸਾਰਾ ਕਰਾ ਕੇ ਸੀਲ ਕਰਾਈ।
ਇਹਨਾਂ ਮੁਲਜ਼ਮਾਂ ਵਿਰੁੱਧ NDPS act ਦੀ ਧਾਰਾ 21C, 27A, 6185 ਤੇ ਅਸਲਾ ਐਕਟ 25(1)(b) ਤਹਿਤ 20 ਮਈ ਨੂੰ FIR number 122 ਪਹਿਲਾਂ ਹੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 8 ਦੇ ਵਿਖੇ ਦਰਜ ਕੀਤੀ ਜਾ ਚੁੱਕੀ ਹੈ। ਇਹਨਾਂ ਦੀ ਰਿਮਾਂਡ ਵਿੱਚ ਕੀਤੀ ਪੁੱਛਗਿੱਛ ਦੌਰਾਨ ਇੱਕ ਤੀਜੇ ਸਾਥੀ ਦੀ ਸ਼ਮੂਲੀਅਤ ਸਾਹਮਣੇ ਆਈ, ਜਿਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਮੌਨਸੂਨ ਨੇ ਸਮੇਂ ਤੋਂ ਪਹਿਲਾਂ ਦੇਸ਼ ਦੇ ਕਈ ਰਾਜਾਂ ਵਿੱਚ ਦਸਤਕ ਦੇ ਦਿੱਤੀ ਹੈ। ਉੱਤਰਾਖੰਡ ਅਤੇ ਹਿਮਾਚਲ ਪ੍ਰਦੇਸ਼ 'ਚ ਭਾਰੀ ਬਾਰਿਸ਼ ਲੋਕਾਂ ਲਈ ਮੁਸੀਬਤ ਬਣ ਗਈ ਹੈ। ਜ਼ਮੀਨ ਖਿਸਕਣ ਤੇ ਬੱਦਲ ਫਟਣ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ, ਜਿਸ ਕਾਰਨ ਚਾਰ ਧਾਮ ਯਾਤਰਾ 24 ਘੰਟੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਹਿਮਾਚਲ ਪ੍ਰਦੇਸ਼ 'ਚ ਅਗਲੇ 24 ਘੰਟਿਆਂ ਲਈ ਭਾਰੀ ਬਾਰਿਸ਼ ਤੋਂ ਬਹੁਤ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ।
ਮੌਸਮ ਵਿਭਾਗ ਦੇ ਅਨੁਸਾਰ ਹਿਮਾਚਲ ਪ੍ਰਦੇਸ਼ ਵਿੱਚ ਸੋਮਵਾਰ ਨੂੰ ਵੀ ਭਾਰੀ ਬਾਰਿਸ਼ ਜਾਰੀ ਰਹੀ ਹੈ। ਰਾਜ ਦੇ ਊਨਾ, ਬਿਲਾਸਪੁਰ, ਕਾਂਗੜਾ, ਮੰਡੀ, ਸੋਲਨ ਅਤੇ ਸਿਰਮੌਰ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਹਿੱਸਿਆਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸੰਤਰੀ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਹਮੀਰਪੁਰ, ਕੁੱਲੂ ਅਤੇ ਸ਼ਿਮਲਾ ਦੇ ਕੁਝ ਹਿੱਸਿਆਂ ਦੇ ਵਿੱਚ ਗਰਜ ਅਤੇ ਬਿਜਲੀ ਦੇ ਨਾਲ ਭਾਰੀ ਮੀਂਹ ਪਵੇਗਾ, ਜਦੋਂ ਕਿ ਮੰਗਲਵਾਰ ਨੂੰ ਵੀ ਮੀਂਹ ਤੋਂ ਕੁਝ ਰਾਹਤ ਮਿਲ ਸਕਦੀ ਹੈ। ਸੋ ਮੰਗਲਵਾਰ ਨੂੰ ਕਾਂਗੜਾ, ਕੁੱਲੂ ਅਤੇ ਮੰਡੀ ਦੇ ਵੱਖ-ਵੱਖ ਹਿੱਸਿਆਂ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਬਾਕੀ ਜ਼ਿਲ੍ਹਿਆਂ ਵਿੱਚ ਮੌਸਮ ਸਾਫ਼ ਰਹੇਗਾ। ਸੋ ਮੌਸਮ ਵਿਭਾਗ ਨੇ 2 ਅਤੇ 3 ਜੁਲਾਈ ਨੂੰ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਸੋ ਹਮੀਰਪੁਰ, ਬਿਲਾਸਪੁਰ, ਚੰਬਾ, ਕਾਂਗੜਾ, ਮੰਡੀ, ਸ਼ਿਮਲਾ, ਕੁੱਲੂ, ਸੋਲਨ ਅਤੇ ਸਿਰਮੌਰ ਜ਼ਿਲ੍ਹਿਆਂ ਦੇ ਕੁਝ ਹਿੱਸਿਆਂ ਦੇ ਵਿੱਚ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ। ਸੋ ਸ਼ਿਮਲਾ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਜ਼ਮੀਨ ਖਿਸਕਣ ਦੇ ਕਾਰਨ ਦੋ ਇਮਾਰਤਾਂ ਢਹਿ ਗਈਆਂ ਨੇ। ਇਸ ਦੇ ਨਾਲ ਹੀ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਖਤਰਾ ਵੱਧ ਰਿਹਾ ਹੈ। ਜ਼ਮੀਨ ਖਿਸਕਣ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਭਾਰੀ ਮੀਂਹ ਤੋਂ ਬਾਅਦ ਗੰਗਾ ਸਮੇਤ ਕਈ ਨਦੀਆਂ ਤੇ ਨਾਲਿਆਂ ਦੇ ਪਾਣੀ ਦਾ ਪੱਧਰ ਵੱਧ ਗਿਆ ਹੈ। ਜਿਵੇਂ-ਜਿਵੇਂ ਖਤਰਾ ਵੱਧਦਾ ਜਾ ਰਿਹਾ ਹੈ, ਪ੍ਰਸ਼ਾਸਨ ਚੌਕਸ ਹੈ। ਲੋਕਾਂ ਨੂੰ ਨਦੀਆਂ ਤੇ ਮੀਂਹ ਦੇ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ। ਸ਼ਰਧਾਲੂਆਂ ਨੂੰ ਸੁਰੱਖਿਅਤ ਥਾਵਾਂ ਤੇ ਰੋਕ ਦਿੱਤਾ ਗਿਆ ਹੈ। ਨਾਲ ਹੀ ਬੇਲੋੜੀ ਯਾਤਰਾ ਤੋਂ ਬਚਣ ਦੀ ਵੀ ਅਪੀਲ ਕੀਤੀ ਗਈ ਹੈ। ਸੋ ਜ਼ਮੀਨ ਖਿਸਕਣ ਦੇ ਕਾਰਨ ਰਿਸ਼ੀਕੇਸ਼ ਬਦਰੀਨਾਥ ਹਾਈਵੇ ਬੰਦ ਕਰ ਦਿੱਤਾ ਗਿਆ ਹੈ। ਹਾਈਵੇ ਤੇ ਪਹਾੜੀ ਮਲਬਾ ਜਮ੍ਹਾਂ ਹੋਣ ਦੇ ਕਾਰਨ ਆਵਾਜਾਈ ਪੂਰੀ ਤਰ੍ਹਾਂ ਬੰਦ ਹੋ ਗਈ ਹੈ। ਇਸ ਦੇ ਨਾਲ ਹੀ ਰੁਦਰ ਪ੍ਰਯਾਗ ਦੇ ਵਿੱਚ ਭਾਰੀ ਬਾਰਿਸ਼ ਕਾਰਨ ਅਲਕਨੰਦਾ ਨਦੀ ਉਛਾਲ ਤੇ ਹੈ। ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਗਈ। ਰੁਦਰ ਪ੍ਰਯਾਗ ਦੇ ਵਿੱਚ ਲਗਭਗ 36 ਘੰਟਿਆਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ। ਅਲਕਨੰਦਾ ਨਦੀ ਦੇ ਪਾਣੀ ਦਾ ਪੱਧਰ ਵਧਣ ਦੇ ਕਾਰਨ ਨੇੜਲੇ ਘਰਾਂ ਨੂੰ ਖਾਲੀ ਕਰਵਾ ਲਿਆ ਗਿਆ ਹੈ। ਪ੍ਰਸ਼ਾਸਨ ਨੇ ਕਿਹਾ ਹੈ ਕਿ ਮੀਂਹ ਦੇ ਕਾਰਨ ਅਲਕਨੰਦਾ ਤੇ ਮੰਦਾਕਿਨੀ ਨਦੀਆਂ ਦਾ ਪਾਣੀ ਦਾ ਪੱਧਰ ਲਗਾਤਾਰ ਹੀ ਵੱਧ ਰਿਹਾ ਹੈ ਅਤੇ ਖਤਰਾ ਵੱਧਦਾ ਜਾ ਰਿਹਾ ਹੈ। ਅਜਿਹੀ ਸਥਿਤੀ ਵਿੱਚ ਲੋਕਾਂ ਨੂੰ ਸੁਚੇਤ ਰਹਿਣ ਅਤੇ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ।
ਤੇਲੰਗਾਨਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਸਿੰਗਾਚੀ ਫਾਰਮਾ ਕੈਮੀਕਲ ਯੂਨਿਟ ਦਾ ਇੱਕ ਰਿਐਕਟਰ ਫਟਣ ਤੋਂ ਬਾਅਦ ਜ਼ੋਰਦਾਰ ਧਮਾਕਾ ਹੋਇਆ, ਜਿਸ 'ਚ 13 ਮਜ਼ਦੂਰਾਂ ਦੀ ਮੌਤ ਹੋ ਗਈ, ਜਦੋਂ ਕਿ 12 ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਸ ਹਾਦਸੇ ਤੇ ਪ੍ਰਧਾਨ ਮੰਤਰੀ ਮੋਦੀ ਨੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ।
ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਫੈਕਟਰੀ ਦੇ ਅਹਾਤੇ ਵਿੱਚ ਲਗਭਗ 90 ਲੋਕ ਕੰਮ ਕਰ ਰਹੇ ਸਨ। ਧਮਾਕੇ ਦੀ ਤੀਬਰਤਾ ਇੰਨੀ ਜ਼ਬਰਦਸਤ ਸੀ ਕਿ ਕੁਝ ਮਜ਼ਦੂਰ 100 ਮੀਟਰ ਤੱਕ ਉੱਡ ਗਏ। 11 ਫਾਇਰ ਇੰਜਨ, NDRF ਅਤੇ SDRF ਦੀਆਂ ਟੀਮਾਂ ਤੁਰੰਤ ਮੌਕੇ ਤੇ ਪਹੁੰਚੀਆਂ ਅਤੇ ਰਾਹਤ ਤੇ ਬਚਾਅ ਕਾਰਜ ਸ਼ੁਰੂ ਕੀਤਾ। ਸੋ ਜ਼ਿਲ੍ਹਾ ਕਲੈਕਟਰ ਪ੍ਰਵੀਣੀਆ ਅਤੇ SP ਪਰਿਤੋਸ਼ ਨੇ ਮੌਕੇ ਦਾ ਮੁਆਇਨਾ ਕੀਤਾ ਅਤੇ ਬਚਾਅ ਕਾਰਜਾਂ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ। ਜ਼ਖਮੀਆਂ ਨੂੰ ਚੰਦਨ ਨਗਰ ਅਤੇ ਇਸਨਾਪੁਰ ਦੇ ਨਿੱਜੀ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ। ਸੋ ਇਹਨਾਂ ਦੇ ਵਿੱਚੋਂ 12 ਦੀ ਹਾਲਤ ਗੰਭੀਰ ਪਾਈ ਜਾ ਰਹੀ ਹੈ ਅਤੇ ਉਹਨਾਂ ਨੂੰ ICU ਵਿੱਚ ਰੱਖਿਆ ਗਿਆ ਹੈ। ਸੋ ਰਾਜ ਸਰਕਾਰ ਨੇ ਹਰੇਕ ਜ਼ਖਮੀ ਪਰਿਵਾਰ ਨੂੰ, ਹਰੇਕ ਵਿਅਕਤੀ ਨੂੰ ਢੁਕਵੀਂ ਡਾਕਟਰੀ ਸਹਾਇਤਾ ਪ੍ਰਦਾਨ ਕਰਨ ਦਾ ਭਰੋਸਾ ਵੀ ਦਿੱਤਾ ਹੈ। ਹਾਦਸੇ ਦੇ ਕਾਰਨਾਂ ਦੀ ਜਾਂਚ ਕਰ ਰਹੇ ਮੰਤਰੀ ਦਾਮੋਦਰ ਰਾਜਨਰਸਿਮਹਾ ਨੇ ਕਿਹਾ ਹੈ ਕਿ ਇਮਾਰਤ ਦਾ ਮਲਬਾ ਹਟਾਉਣ ਤੋਂ ਬਾਅਦ ਹੀ ਵਿਸਤ੍ਰਿਤ ਅੰਕੜੇ ਉਪਲਬਧ ਹੋਣਗੇ। ਸੁਰੱਖਿਅਤ ਮਾਪਦੰਡਾਂ ਦੀ ਘਾਟ ਜਾਂ ਫਿਰ ਲਾਪਰਵਾਹੀ ਬਾਰੇ ਸ਼ੱਕ ਜਤਾਇਆ ਗਿਆ ਅਤੇ ਇੱਕ ਵਿਸ਼ੇਸ਼ ਜਾਂਚ ਟੀਮ ਬਣਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਉਧਰ ਦੂਸਰੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਹਾਦਸੇ ਤੇ ਡੂੰਘਾ ਦੁੱਖ ਪ੍ਰਗਟ ਕੀਤਾ ਹੈ ਅਤੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਹੈ। ਉਹਨਾਂ ਐਲਾਨ ਕੀਤਾ ਕਿ ਮ੍ਰਿਤਕਾਂ ਦੇ ਪਰਿਵਾਰਾਂ ਨੂੰ 2-2 ਲੱਖ ਰੁਪਏ, ਗੰਭੀਰ ਜ਼ਖਮੀਆਂ ਨੂੰ 1-1 ਲੱਖ ਰੁਪਏ ਅਤੇ ਹੋਰ ਜ਼ਖਮੀਆਂ ਨੂੰ 50-50 ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਏਗਾ। ਸੋ ਇਸ ਹਾਦਸੇ ਨੇ ਤੇਲੰਗਾਨਾ ਦੇ ਵਿੱਚ ਉਦਯੋਗਿਕ ਸੁਰੱਖਿਆ ਨਿਯਮਾਂ ਦੀ ਲਾਪਰਵਾਹੀ ਤੇ ਗੰਭੀਰ ਸਵਾਲ ਖੜ੍ਹੇ ਕੀਤੇ ਨੇ। ਮੰਤਰੀ ਵਿਵੇਕ ਵੈਂਕਟ ਸਵਾਮੀ ਨੇ ਕਿਹਾ ਕਿ ਕਿਰਤ ਕਮਿਸ਼ਨ ਜਲਦੀ ਹੀ ਕਾਮਿਆਂ ਦੀਆਂ ਸ਼ਿਕਾਇਤਾਂ ਦੀ ਜਾਂਚ ਕਰੇਗਾ ਅਤੇ ਸੁਰੱਖਿਆ ਉਪਾਵਾਂ ਦੀ ਸਮੀਖਿਆ ਕਰੇਗਾ। ਇਸ ਤੋਂ ਇਲਾਵਾ ਮੁੱਖ ਮੰਤਰੀ ਰੇਵੰਤ ਰੈਡੀ ਨੇ ਪ੍ਰਭਾਵਿਤ ਇਲਾਕਿਆਂ ਵਿੱਚ ਰਾਹਤ ਕਾਰਜ ਤੇਜ਼ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਸੋ ਸਿਗਾਚੀ ਕੈਮੀਕਲ ਫੈਕਟਰੀ ਵਿੱਚ ਹੋਈ ਇਸ ਦੁਖਦਾਈ ਘਟਨਾ ਨੇ 13 ਪਰਿਵਾਰਾਂ ਦੀਆਂ ਖੁਸ਼ੀਆਂ ਨੂੰ ਤਬਾਹ ਕਰ ਦਿੱਤਾ ਹੈ ਅਤੇ ਉਦਯੋਗਿਕ ਸੁਰੱਖਿਆ ਦੇ ਵਿੱਚ ਇੱਕ ਵੱਡੀ ਕਮੀ ਨੂੰ ਉਜਾਗਰ ਕੀਤਾ ਹੈ। ਸੋ ਪ੍ਰਧਾਨ ਮੰਤਰੀ ਅਤੇ ਰਾਜ ਸਰਕਾਰ ਵੱਲੋਂ ਵਿੱਤੀ ਮਦਦ ਦੇ ਨਾਲ-ਨਾਲ ਜਾਂਚ ਪ੍ਰਕਿਰਿਆ ਵੀ ਜਾਰੀ ਹੈ।
ਲੁਧਿਆਣਾ 'ਚ ਉੱਤਰੀ ਰੇਲਵੇ ਤੇ ਸਿੱਖਿਆ ਵਿਭਾਗ ਵਿਚਕਾਰ ਵਿਵਾਦ ਪੈਦਾ ਹੋ ਗਿਆ ਹੈ, ਜਿੱਥੇ ਰੇਲਵੇ ਨੇ ਜਗਰਾਉਂ ਪੁਲ ਦੇ ਨੇੜੇ ਸਥਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂੰ 15 ਦਿਨਾਂ ਦੇ ਅੰਦਰ-ਅੰਦਰ ਜ਼ਮੀਨ ਖਾਲੀ ਕਰਨ ਦਾ ਨੋਟਿਸ ਜਾਰੀ ਕਰ ਦਿੱਤਾ ਹੈ। ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਸੰਬੰਧੀ ਦੋਹਾਂ ਵਿਭਾਗਾਂ ਵਿਚਕਾਰ ਗੱਲਬਾਤ ਜਾਰੀ ਹੈ।
ਰੇਲਵੇ ਨੇ ਜਗਰਾਉਂ ਪੁਲ ਨੇੜੇ ਸਥਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂੰ 15 ਦਿਨਾਂ ਦੇ ਅੰਦਰ ਜ਼ਮੀਨ ਖਾਲੀ ਕਰਨ ਲਈ ਨੋਟਿਸ ਜਾਰੀ ਕੀਤਾ ਹੈ। ਇਸ ਨੋਟਿਸ ਤੋਂ ਬਾਅਦ ਦੋਵਾਂ ਵਿਭਾਗਾਂ ਵਿਚਕਾਰ ਟਕਰਾਅ ਦੀ ਸਥਿਤੀ ਪੈਦਾ ਹੋ ਗਈ ਹੈ। ਉੱਤਰੀ ਰੇਲਵੇ ਦੇ ਸੀਨੀਅਰ ਸੈਕਸ਼ਨ ਇੰਜੀਨੀਅਰ ਵਰਕਸ ਨੇ 4 ਜੂਨ ਨੂੰ ਜਾਰੀ ਨੋਟਿਸ ਵਿੱਚ ਸਪਸ਼ਟ ਕੀਤਾ ਹੈ ਕਿ ਜੇਕਰ ਸਕੂਲ 19 ਜੂਨ ਤੱਕ ਜ਼ਮੀਨ ਖਾਲੀ ਨਹੀਂ ਕਰਦਾ ਹੈ, ਤਾਂ ਜ਼ਮੀਨ ਦੀ ਮਾਲਕੀ ਦਾ ਪ੍ਰਮਾਣਿਤ ਸਬੂਤ ਪੇਸ਼ ਨਹੀਂ ਕਰਦਾ ਹੈ, ਤਾਂ ਇਮਾਰਤ ਨੂੰ ਢਾਹਿਆ ਵੀ ਜਾ ਸਕਦਾ ਹੈ। ਸੋ ਉਧਰ ਦੂਸਰੇ ਹੀ ਪਾਸੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਸੈਕੰਡਰੀ ਨੇ ਭਰੋਸਾ ਦਿੱਤਾ ਹੈ ਕਿ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ।
ਉਹ ਮਾਮਲਾ ਇਹ ਆ ਵੀ ਉਹ ਜਗ੍ਹਾ ਹੈਗੀ ਆ, ਉਹ ਰੇਲਵੇ ਦੀ ਆ, ਸਕੂਲ ਬਣਿਆ ਹੋਇਆ ਪੰਜਾਬ ਸਰਕਾਰ ਦਾ। ਉਹਨਾਂ ਨੇ ਨੋਟਿਸ ਕੱਢਿਆ ਵੀ ਜਾਂ ਤਾਂ 3 ਕਰੋੜ ਰੁਪਈਆ ਜਿਹੜੀ ਬਣਦੀ ਆ ਰਾਇਲਟੀ ਉਹ ਦੇ ਦਿਓ ਜਾਂ ਸਾਡੀ ਜਗ੍ਹਾ ਖਾਲੀ ਕਰ ਦਿਓ।
ਹੁਣ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਸ਼ਡਿਊਲ ਹੋ ਗਈ ਆ। ਜਿਸ ਤਰ੍ਹਾਂ ਡੀਸੀ ਸਾਹਿਬ ਕਹਿਣਗੇ, ਜੇ ਨਵੇਂ ਜਗ੍ਹਾ ਸਕੂਲ ਬਣਾਉਣਾ ਤਾਂ ਨਵੇਂ ਜਗ੍ਹਾ ਸਕੂਲ ਬਣ ਜਾਊਗਾ, ਸਰਕਾਰ ਤੋਂ ਫੰਡ ਲਏ ਜਾਣਗੇ, ਜਗ੍ਹਾ ਲਈ ਜਾਊਗੀ ਤੇ ਬੱਚਿਆਂ ਨੂੰ ਕਿਸੇ ਹੋਰ ਉਸੇ ਲੋਕਲ ਸਕੂਲ 'ਚ ਪੜ੍ਹਾਈ ਜ਼ਰੂਰ ਜਾਰੀ ਰੱਖੀ ਜਾਊਗੀ। ਕੋਈ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਹੀਂ ਹੋਊਗਾ ਉਹਦੇ 'ਚ।
ਸੁਪਰਡੈਂਟ ਸਾਹਿਬ, ਦੱਸਿਆ ਜਾ ਰਿਹਾ ਹੈ ਕਿੰਨੇ ਕੁ ਕੁੱਲ ਛਾਤਰ ਜਿਹੜੇ ਕਿ ਉੱਥੇ ਪੜ੍ਹਦੇ ਨੇ? 300?
300 ਪਲੱਸ ਬੱਚੇ ਆ ਉਹਦੇ 'ਚ।
ਅੱਛਾ ਜੀ।
ਤੇ ਉਹ ਹੈਗਾ ਸਾਡੇ ਕੋਲ ਦੂਸਰਾ ਸਕੂਲ, ਇੱਕ ਵਾਰ ਉਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਸੈਕੰਡ ਨਾਲ ਹੀ ਲੋਕਲ ਸਕੂਲ 'ਚ ਚਾਲੂ ਕੀਤੀ ਜਾਊਗੀ ਤੇ ਜਿਵੇਂ ਵੀ ਸਰਕਾਰ ਦੀ ਅੱਗੇ ਪਾਲਿਸੀ ਹੋਊਗੀ, ਸਰਕਾਰ ਦਾ ਫੈਸਲਾ ਹੋਊਗਾ, ਉਵੇਂ ਫਿਰ ਅੱਗੇ ਲਾਗੂ ਕਰ ਦਿੱਤਾ। ਬੱਚਿਆਂ ਦਾ ਕੋਈ ਨੁਕਸਾਨ ਨਹੀਂ ਹੋਊਗਾ ਉਹਦੇ ਵਿੱਚ।
ਦੱਸਿਆ ਜਾ ਰਿਹਾ ਹੈ ਕਿ 15 ਦਿਨ ਦੇ ਅੰਦਰ ਅੰਦਰ ਢਾਇਆ ਜਾਏਗਾ ਸਕੂਲ।
ਨਹੀਂ, ਹਲੇ ਸਾਡੇ ਬਿਲਕੁਲ ਕੋਈ ਇਸ ਤਰ੍ਹਾਂ ਦਾ ਨੋਟਿਸ ਨਹੀਂ ਵੀ ਜਿਹੜਾ 15 ਦਿਨਾਂ ਦੇ ਅੰਦਰ ਢਾਇਆ ਜਾਵੇ। ਸਿਰਫ ਨੋਟਿਸ ਦਿੱਤਾ ਉਹਨਾਂ ਨੇ ਵੀ ਜਾਂ ਖਾਲੀ ਕਰ ਦਿਓ ਜਾਂ ਪੈਸੇ ਭਰ ਦਿਓ।
ਮੀਟਿੰਗ ਦੇ ਵਿੱਚ ਕੀ ਫੈਸਲੇ ਲਿੱਤੇ ਗਏ ਨੇ?
ਮੀਟਿੰਗ ਦੇ ਵਿੱਚ ਤਾਂ ਇਹੀ ਫੈਸਲੇ ਲਏ ਆ ਵੀ ਡੀਸੀ ਸਾਹਿਬ ਨਾਲ ਅਸਲ ਮੀਟਿੰਗ ਸ਼ਡਿਊਲ ਹੋਈ ਆ। ਹੁਣ ਡੀਸੀ ਸਾਹਿਬ ਜਦੋਂ ਮੀਟਿੰਗ ਦੇਣਗੇ ਸਾਨੂੰ, ਉਦੋਂ ਬਾਅਦ ਫਾਈਨਲ ਹੋਊਗਾ ਵੀ ਵੱਖਰਾ ਸਕੂਲ ਹੋਰ ਬਣਾਉਣਾ ਜਾਂ ਇਹਨੂੰ ਫਿਲਹਾਲ ਕਿੱਥੇ
ਤੇ ਜਦ ਤੱਕ ਸਕੂਲ ਖੁੱਲ੍ਹੇਗਾ ਜਾਂ ਫਿਰ ਕਿਉਂਕਿ ਬੱਚਿਆਂ ਦੀ ਛੁੱਟੀ ਵੀ
ਬਿਲਕੁਲ, ਕੱਲ੍ਹ ਨੂੰ ਇੱਕ ਵਾਰ ਸਕੂਲ ਖੁੱਲ੍ਹੇਗਾ, ਉਸ ਤੋਂ ਬਾਅਦ ਜਿਵੇਂ ਵੀ ਡੀਸੀ ਸਾਹਿਬ ਕਹਿਣਗੇ ਫਿਰ ਉਵੇਂ ਨੈਕਸਟ ਕਰਿਆ ਜਾਊਗਾ।
ਤੇ ਸਕੂਲ ਕਿਉਂਕਿ ਬੱਚੇ ਕਾਫੀ ਨੇੜੇ ਤੋਂ ਆਉਂਦੇ ਨੇ, ਕਾਫੀ ਔਖਾ
ਬਿਲਕੁਲ ਲੋਕਲ, ਨਹੀਂ, ਦੂਰ ਨਹੀਂ ਜਾਣ ਨਹੀਂ ਦਿੱਤਾ ਜਾਊਗਾ। ਕੋਈ ਇਹੋ ਜਿਹੀ ਗੱਲ ਨਹੀਂ ਵੀ 5 ਕਿਲੋਮੀਟਰ ਜਾਂ 7 ਕਿਲੋਮੀਟਰ, ਨਾ, 2-3 ਕਿਲੋਮੀਟਰ ਦੇ ਘੇਰੇ 'ਚ ਸਕੂਲ ਇੱਕ ਹੋਰ ਹੈਗਾ, ਉਸੇ ਸਕੂਲ ਸ਼ਿਫਟ ਕੀਤਾ ਜਾਊਗਾ ਉਹਨਾਂ ਨੂੰ।
ਤੇ ਆਸ਼ਵਾਸਨ ਹੈ ਪੂਰਾ?
ਬਿਲਕੁਲ ਬਿਲਕੁਲ, 100% ਬਿਲਕੁਲ, ਕੋਈ ਵਿਦਿਆਰਥੀਆਂ ਨੂੰ ਕੋਈ ਦਿੱਕਤ ਨਹੀਂ ਹੋਊਗੀ ਜੀ।
ਤੇ ਕਿੰਨੀ ਦੇਰ ਤੱਕ ਇਹ ਹੱਲ ਹੋ ਜਾਏਗਾ ਜੀ?
ਸਾਡੇ ਵੱਲੋਂ ਤਾਂ ਕੋਸ਼ਿਸ਼ ਆ ਵੀ ਜਿੰਨੀ ਛੇਤੀ ਹੋ ਸਕੇ, ਡੀਸੀ ਸਾਹਿਬ ਦੀ ਮੀਟਿੰਗ ਤੇ ਡਿਪੈਂਡ ਕਰਦਾ ਹੈਗਾ।
ਤੁਹਾਨੂੰ ਦੱਸ ਦਈਏ ਕਿ ਇੱਕ ਸਕੂਲ ਇਸ ਵੇਲੇ ਦੋ ਸ਼ਿਫਟਾਂ ਵਿੱਚ ਕੰਮ ਕਰਦਾ ਹੈ, ਜਿੱਥੇ ਲਗਭਗ 350 ਵਿਦਿਆਰਥੀ ਪੜ੍ਹਦੇ ਨੇ, ਜਿਸ ਵਿੱਚ ਪ੍ਰਾਇਮਰੀ ਅਤੇ ਉੱਚ ਪ੍ਰਾਇਮਰੀ ਦੋਵਾਂ ਭਾਗਾਂ ਲਈ ਕਲਾਸਾਂ ਨੇ। ਸਿਰਫ 3 ਸਥਾਈ ਕਲਾਸਰੂਮਾਂ ਦੇ ਨਾਲ ਬਹੁਤ ਸਾਰੀਆਂ ਕਲਾਸਾਂ ਵਰਾਂਡਿਆਂ ਨੂੰ ਬਦਲ ਕੇ ਬਣਾਈਆਂ ਗਈਆਂ ਥਾਵਾਂ ਤੇ ਕੀਤੀ ਜਾਂਦੀਆਂ ਨੇ, ਜੋ ਸਕੂਲ ਦੀ ਮਾੜੀ ਬੁਨਿਆਦੀ ਢਾਂਚੇ ਦੀ ਸਥਿਤੀ ਨੂੰ ਉਜਾਗਰ ਕਰਦੀਆਂ ਨੇ।
ਉੱਤਰ ਭਾਰਤ ਵਿੱਚ ਮੌਨਸੂਨ ਦੀ ਰਫ਼ਤਾਰ ਰੁਕਣ ਦਾ ਨਾਂ ਨਹੀਂ ਲੈ ਰਹੀ। ਮੋਲੇਧਾਰ ਮੀਂਹ ਨੇ ਉੱਤਰਾਖੰਡ, ਹਿਮਾਚਲ ਪ੍ਰਦੇਸ਼ ਤੇ ਕੇਰਲ ਵਿੱਚ ਜਨਜੀਵਨ ਨੂੰ ਕਾਫੀ ਹੱਦ ਤੱਕ ਪ੍ਰਭਾਵਿਤ ਕੀਤਾ ਹੈ। ਮਾਨਸੂਨ ਨੇ ਪੰਜਾਬ ਵਿੱਚ ਵੀ ਪੂਰੀ ਤਰ੍ਹਾਂ ਦਸਤਕ ਦੇ ਦਿੱਤੀ ਹੈ। ਮੌਸਮ ਵਿਭਾਗ ਨੇ ਪੰਜਾਬ 'ਚ ਵੀ ਆਮ ਨਾਲੋਂ ਵੱਧ ਮੀਂਹ ਦਰਜ ਕੀਤਾ ਹੈ। ਪੰਜਾਬ ਦੇ ਮੌਸਮ ਬਾਰੇ ਇੱਕ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ ਦੇ 15 ਜ਼ਿਲ੍ਹਿਆਂ 'ਚ ਭਾਰੀ ਤੋਂ ਬਹੁਤ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ।
ਜੀ, ਅਸੀਂ ਪਿਛਲੇ 2-3 ਦਿਨ ਤੋਂ ਜਿਹੜੀ ਬਾਰਿਸ਼ ਰੀਜਨ ਦੇ ਵਿੱਚ ਆਬਜ਼ਰਵ ਕਰ ਰਹੇ ਹਾਂ, ਕਿਉਂਕਿ ਮੌਨਸੂਨ ਦੀ ਜਿਹੜੀ ਆਮਦ ਹੁਣ ਪੂਰੇ ਕੰਟਰੀ 'ਚ ਹੋ ਚੁੱਕੀ ਹੈ। 29 ਜੂਨ ਨੂੰ ਸਾਰੇ ਹੀ ਜਿਹੜੇ ਪਾਰਟਸ ਨੇ ਮੌਨਸੂਨ ਦੇ ਨਾਲ ਕਵਰ ਹੋ ਗਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਕਿਉਂਕਿ ਮੌਨਸੂਨ ਫਿਲਹਾਲ ਐਕਟਿਵ ਹੈ, ਸੋ ਬਾਰਿਸ਼ ਦੀ ਪ੍ਰੈਡਿਕਸ਼ਨ ਹੈ। ਔਰ ਜੇ ਅਸੀਂ ਟੈਂਪਰੇਚਰ ਵੀ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ, ਕਿਉਂਕਿ ਰੇਨੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਕੱਲ੍ਹ ਦਾ day time temperature 32.8 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 3 ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 25.5 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.9 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਔਰ ਇਹਦੇ ਵਾਸਤੇ IMD ਵੱਲੋਂ ਕੁਝ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਜਿਹੜਾ ਔਰ ਸੌਰੀ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਜੀ, ਤੇ ਮੈਮ ਲੱਗਦਾ ਕਿ ਤਾਪਮਾਨ ਇਸੇ ਤਰ੍ਹਾਂ ਘਟਣਗੇ ਆਉਣ ਦਿਨਾਂ ਦੇ ਵਿੱਚ ਵੀ, ਮੌਸਮ ਜਿਹੜਾ ਥੋੜ੍ਹਾ?
ਜੀ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਕਲਾਊਡੀ ਜਾਂ ਜਿਹੜੀਆਂ ਰੇਨੀ ਕੰਡੀਸ਼ਨਸ ਬਣਦੀਆਂ ਨੇ, ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਗਿਰਾਵਟ ਆਬਜ਼ਰਵ ਕੀਤੀ ਜਾਂਦੀ ਹੈ। ਜਿਵੇਂ ਅਸੀਂ ਅੱਜ ਆਬਜ਼ਰਵ ਕੀਤਾ ਕਿ ਜਿਹੜਾ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 3 ਡਿਗਰੀ ਸੈਂਟੀਗ੍ਰੇਡ normal ਤੋਂ ਨੀਚੇ ਸੀ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਆਉਣ ਵਾਲੇ 3-4 ਦਿਨਾਂ ਦੇ ਵਿੱਚ ਵੀ ਕੰਟੀਨਿਊ ਕਰ ਸਕਦੀਆਂ ਨੇ।
ਤੇ ਮੈਮ ਕੋਈ ਅਲਰਟ ਵੀ ਬਾਰਿਸ਼ ਨੂੰ ਲੈ ਕੇ ਜਾਰੀ ਕੀਤਾ ਗਿਆ?
ਜੀ, ਯੈਲੋ ਅਲਰਟ ਕੁਝ ਨਾਰਥ ਈਸਟਰਨ ਡਿਸਟ੍ਰਿਕਟਸ ਵਾਸਤੇ ਔਰ ਕੁਝ ਸੈਂਟਰਲ ਵਾਸਤੇ ਇਨਕਲੂਡਿੰਗ ਲੁਧਿਆਣਾ ਅੱਜ ਜਿਹੜਾ IMD ਵੱਲੋਂ ਜਾਰੀ ਕੀਤਾ ਗਿਆ ਹੈ।
ਜੀ, ਤੇ ਮੈਮ ਜੂਨ ਮਹੀਨੇ 'ਚ ਕਿੰਨੀ ਬਾਰਿਸ਼ ਹੁੰਦੀ ਹੈ ਤੇ ਹੁਣ ਤੱਕ ਕਿੰਨੀ ਬਾਰਿਸ਼ ਹੋ ਚੁੱਕੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ।
ਜੀ, ਜੂਨ ਮਹੀਨੇ ਦੀ ਨੋਰਮਲ ਜੋ ਬਾਰਿਸ਼ ਹੈ 82.8 ਮਿਲੀਮੀਟਰ ਹੈ ਔਰ ਜੇ ਅਸੀਂ ਅੱਜ ਤੱਕ ਦੀ ਲੁਧਿਆਣੇ ਦੀ ਬਾਰਿਸ਼ ਦੇਖੀਏ ਤਾਂ 102.2 ਮਿਲੀਮੀਟਰ ਜਿਹੜੀ ਬਾਰਿਸ਼ ਜੂਨ ਮਹੀਨੇ ਦੇ ਵਿੱਚ ਲੁਧਿਆਣੇ ਦੇ ਵਿੱਚ ਹੋ ਚੁੱਕੀ ਹੈ। ਸੋ ਨੋਰਮਲ ਤੋਂ ਇਹ 19.4 ਮਿਲੀਮੀਟਰ ਜ਼ਿਆਦਾ ਆਬਜ਼ਰਵ ਕੀਤੀ ਗਈ ਹੈ।
ਜੀ, ਤੇ ਮੈਮ ਕਹਿ ਸਕਦੇ ਹਾਂ ਕਿ ਜਿਹੜਾ ਮੌਨਸੂਨ ਹੈ ਹੁਣ ਪੂਰੇ ਦੇਸ਼ ਦੇ ਵਿੱਚ ਐਕਟਿਵ ਹੋ ਗਿਆ, ਕਿਉਂਕਿ ਪਹਿਲਾਂ 25 ਜੂਨ ਤੱਕ ਤਾਂ ਪੰਜਾਬ 'ਚ ਐਂਟਰ ਹੋ ਗਿਆ ਸੀ, ਹੁਣ ਪੂਰੇ ਦੇਸ਼ ਦੇ ਵਿੱਚ ਫੈਲ ਚੁੱਕਾ ਹੈ।
ਬਿਲਕੁਲ ਜੀ, ਕਿਉਂਕਿ 22 ਜੂਨ ਨੂੰ ਪੰਜਾਬ ਦੇ ਕੁਝ ਪਾਰਟਸ ਦੇ ਵਿੱਚ, ਸਪੈਸ਼ਲੀ ਪਠਾਨਕੋਟ ਦੇ ਵਿੱਚ ਜਿਹੜੀ ਆਮਦ ਮੌਨਸੂਨ ਦੀ ਹੋ ਗਈ ਸੀ ਔਰ 25 ਜੂਨ ਨੂੰ ਸਾਰਾ ਪੰਜਾਬ ਇਹਦੇ ਨਾਲ ਕਵਰ ਹੋ ਗਿਆ ਸੀ ਔਰ ਕੁਝ ਪਾਰਟਸ ਹਰਿਆਣਾ ਔਰ ਰਾਜਸਥਾਨ ਔਰ ਯੂਪੀ ਦੇ ਜਿਹੜੇ ਉਹ ਬਚੇ ਸੀ ਔਰ 29 ਜੂਨ ਨੂੰ ਉਹ ਵੀ ਕਵਰ ਹੋ ਗਏ ਨੇ। ਸੋ ਹੁਣ ਜਿਹੜਾ ਸਾਰਾ ਕੰਟਰੀ ਮੌਨਸੂਨ ਦੇ ਨਾਲ ਕਵਰ ਹੋ ਚੁੱਕਿਆ
ਮੈਮ ਆਖਰੀ ਸਵਾਲ ਹੈ, ਕੋਈ ਗਾਈਡਲਾਈਨਸ ਵੀ ਜਾਰੀ ਕੀਤੀ ਗਈਆਂ ਮੌਸਮ ਨੂੰ ਲੈ ਕੇ ਲੋਕਾਂ ਨੂੰ ਫਿਲਹਾਲ ਕੋਈ ਕਿਸੇ ਤਰ੍ਹਾਂ ਦੀ ਇਹਤਿਆਤ ਕੋਈ ਮੌਸਮ ਵਿਭਾਗ ਵੱਲੋਂ?
ਹੈ। ਜੀ, ਕਿਉਂਕਿ ਹੁਣ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਦੀ ਪ੍ਰੈਡਿਕਸ਼ਨ ਹੈ ਔਰ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ। ਸੋ ਹੈਵੀ ਰੇਨ ਨੂੰ ਲੈ ਕੇ ਜ਼ਰੂਰ ਟਾਈਮ ਟੂ ਟਾਈਮ IMD ਵੱਲੋਂ ਜਿਹੜੀਆਂ ਗਾਈਡਲਾਈਨਸ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਹੈਵੀ ਰੇਨ ਕਿਤੇ ਕਿਤੇ ਹੋ ਸਕਦੀ ਹੈ, ਤੁਹਾਡੇ ਕੋਈ ਟਰੈਵਲ ਪਲਾਨਸ ਨੇ, ਤੁਸੀਂ ਕਿਤੇ ਹਿਲੀ ਏਰੀਆਜ਼ ਦੇ ਵਿੱਚ ਜਾ ਰਹੇ ਹੋ, ਤਾਂ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ।
ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।